ਹੋਰ ਨਾ ਹੱਸਦਾ ਵੇਖ ਲਿਆ ਮੈਂ, ਥਾਵੇਂ ਦੇਣਾ ਝੰਬ ਮਿੱਤਰਾ। ਕੱਲ ਸਹੇਲੀ ਤੇਰੀ ਕਹਿੰਦੀ ਸੀ ਤੂੰ ਗਾਣੇ ਲਿਖਦਾ ਬੰਬ ਮਿੱਤਰਾ।
ਹੋਰ ਨਾ ਹੱਸਦਾ ਵੇਖ ਲਿਆ ਮੈਂ, ਤਾਣੇ ਦੇਣਾ ਝੰਬ ਮਿੱਤਰਾ। ਕੱਲ ਸਹੇਲੀ ਤੇਰੀ ਕਹਿੰਦੀ ਸੀ ਤੂੰ ਗਾਣੇ ਲਿਖਦਾ ਬੰਬ ਮਿੱਤਰਾ। ਓਏ ਆਲੂ 'ਚ ਹੀ ਨਹੀਂ ਮਾਣਿਆ ਗੱਲ। ਅਸੀਂ ਆਲੂ ਨੂੰ ਹਟਾਉਂਦੇ ਸੀ, ਨਾਲ ਫਲੀਆਂ ਵੀ ਰਲ ਗਈਆਂ। ਉਹ ਖੜੀਆਂ ਨੇ ਪਿੱਛੇ ਦੋ ਹੋਰ। ਇੱਕ ਨੂੰ ਹਟਾਉਂਦੇ ਸੀ, ਮਗਰ ਹੋਰ ਸੈਨਾ ਤਿਆਰ ਕਰ ਲਈ ਇਹਨਾਂ ਤਾਂ। ਗਾਣੇ ਲਿਖਦਾ ਬੰਬ ਮਿੱਤਰਾ, ABC ਲਿਖਣੀ ਆਉਂਦੀ ਹੈ ਤੁਹਾਨੂੰ ਤਿੰਨਾਂ ਨੂੰ? ਅਸੀਂ ਆਲੂ ਆਲੂ ਕਰੀਏ ਨੇ ਵੀ ਆਲੂ ਹਟ ਜੂ ਵੀਡੀਓ ਪਾਉਣ, ਪਿੱਛੇ ਫਲੀਆਂ ਵੀ ਰਲ ਗਈਆਂ, ਦੋ ਹੋਰ ਨਾਲ ਰਲਾ ਲੀਆਂ ਵੀ ਸੈਨਾ ਤਿਆਰ ਕਰ ਲਓ। ਹੁਣ ਇਹ ਨਹੀਂ ਹਟਦੀਆਂ। ਨਲੀ ਪੂੰਝਣ ਦਾ ਪਤਾ ਵੀ ਕਿਵੇਂ ਪੂੰਝਣੀ ਆ? ਉਹ ਹੱਦ ਹੋਈ ਪਈ ਆ ਓਏ ਇਹਨਾਂ ਦੀ। ਹਾਏ ਓ ਰੱਬਾ ਮੇਰਿਆ ਓਏ, ਇਹਨਾਂ ਦੇ ਘਰ ਦੇ ਨਹੀਂ ਕੁਛ ਕਹਿੰਦੇ ਯਾਰ। ਲੈ ਮੈਂ ਤਾਂ ਹੈਰਾਨ ਆ। ਇਹ ਨਹੀਂ ਹਟਦੀਆਂ।